ਕੀ 99 ਮਾਡਲ ਦਾ 1,85,000 ਰੁਪਇਆ ਡਿਮਾਂਡ ਆ ਪੰਜਾਬ ਨੰਬਰ ਆ TV05 ਟਾਇਰ ਜੋ ਇਸ ਦੇ ਕਾਸੇ ਚੱਲ ਰਹੇ ਨੇ ਉਹਦੇ ਨਾਲ ਆ ਗਿਆ ਈ ਸ਼ਰ 82 ਮਾਡਲ 85,000 ਰੁਪਇਆ ਡਿਮਾਂਡ ਆ ਟਰੈਸ ਦੇ ਵੀ ਜੋ ਇਹਨਾਂ ਦੇ ਕੋਲ ਕਾਸੇ ਬਹਿ ਗਏ ਉਹਦੇ ਨਾਲ ਆ ਗਿਆ ਸਵਰਾਜ 855 ਬਿਲਕੁਲ ਸਾਫ ਪਹਿਰਣਾ ਚਾਹੀਏ 6 ਮਾਡਲ 3,40,000 ਰੁਪਇਆ ਮਾਲਕ ਦੀ ਡਿਮਾਂਡ ਆ ਪਾਵਰ ਨਹੀਂ ਹੋਇਆ ਇਹ ਰਿਕਟਰ ਦੇ ਨਾਲ ਆ ਗਈ ਸਵਰਾਜ 855 2017 ਮਾਡਲ 5 ਲੱਖ ਤੇ 65000 ਰੁਪਏ ਦੀ ਡਿਮਾਂਡ ਹੈ ਪਾਵਰ ਸਟੇਰ ਨਾਲ ਚਾਰੇ ਟਾਇਰ ਬਿਲਕੁਲ ਨਵੇਂ 20 ਕੀਤੇ ਤੇ ਬੈਕ ਸੈਟ ਦੇ ਟਾਇਰ ਆ 14 ਦੇ ਟਾਇਰ ਆ ਕਈ ਉਸ ਦੇ ਨਾਲ ਆ ਗਈ 4 ਲੱਖ ਸੌਰੀ ਉਸ ਦੇ ਨਾਲ ਆ ਗਈ ਮਹਿੰਦਰਾ 475 ਟਾਇਰ ਜਿਹੜੇ ਬਿਰਲਾ ਦੇ ਟਾਇਰਾਂ ਨਿਕਲੇ ਨੇ ਠੀਕ ਠਾਕ ਆ ਪੰਜਾਬ ਨੰਬਰ 97 ਮਾਡਲ ਦੀ ਡਿਮਾਂਡ 1 ਲੱਖ ਤੇ 65000 ਦੇ ਨਾਲ ਆ ਗਈ ਸਵਰਾਜ 852 ਬਿਲਕੁਲ ਸਾਫ ਤਰ੍ਹਾਂ ਚ ਪਾਵਰ ਸਪੇਅਰ ਨਾ 2015 ਮਾਡਲ ਆ 4 ਲੱਖ ਤੇ 95000 ਰੁਪਿਆ ਡਿਮਾਂਡ ਹੈ ਪੈਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ ਦੇ ਨਾਲ ਆ ਗਈ 5055 E اور V4 2015 ਮਾਡਲ ਦੀ ਡਿਮਾਂਡ ਛੇ ਟਾਇਰ ਟਾਇਰ ਵੀ ਬਿਲਕੁਲ ਇੱਛੇ ਫਰੰਟ ਵਾਲੇ ਵੀ ਸਾਫ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ ਕੰਡੀਸ਼ਨ ਦੇ ਆ ਲੋਕੀ ਦੋਸਤੋ 5055 E ਤੇ 855 ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ 2015 ਮਾਡਲ 495 ਮਿੰਡ ਮਾਡਲ ਜੇ 2015 ਮਾਡਲ 665 ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਗਏ ਆ ਉਹਨਾਂ ਦਾ ਮੋਬਾਈਲ ਨੰਬਰ ਆਪਾਂ ਤੁਹਾਡੇ ਨਾਲ ਕਰਦੇ ਆ ਸ਼ੇਅਰ ਤੇ ਜੇ ਕਿਸੇ ਵੀ ਭਾਈ ਨੂੰ ਇਹਨਾਂ ਦੋਹਾਂ ਟਰੈਕਟਰਾਂ ਚੋਂ ਕਿਸੇ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਭਾਈ ਜੀ ਨਾਲ ਸੰਪਰਕ ਕਰ ਸਕਣ। ਭਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ। 97233187 9872333187 ਤੇ ਜਸਕਰਨ ਸਿੰਘ ਨਾਮ ਹੈ। ਹਾਂਜੀ। ਇੱਕ 57 ਦਾ ਟਰਾਈਟ ਤੇ ਗਿਆ ਭਾਈ ਤੇ ਇੱਕ 53 ਦਾ 100 ਟਰਾਈਟ ਤੇ ਗਿਆ ਟਰੈਕਟਰ। ਉਹ ਇਸ ਸਮੇਂ ਇੱਥੇ अवेलेबल ਨੇ। ਸੋ ਇਹਨਾਂ ਦੋਹਾਂ ਟਰੈਕਟਰ ਚੋਂ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਭਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ। 265 ਰੰਗ ਰੋਮਨ ਦਾ ਟਰੈਕਟਰ। ਠੀਕ ਠਾਕ ਹੈ ਬੈਕ ਸਾਈਡ ਦੇ ਟਾਇਰ ਪਰ 45-50 ਪੈਸੀ ਕਹਿ ਸਕਦੇ ਹਾਂ ਜਿਹਦੇ ਮਾਡਲ ਦੀ ਗੱਲ ਕਰੀਏ ਮਾਡਲ 94 1 ਲੱਖ ਤੇ 45000 ਰੁਪਏ ਮਾਲਕਾਂ ਦੀ ਡਿਮਾਂਡ ਹੈ ਉਹਦੇ ਨਾਲ ਅਗੇ 735 ਇਹ 99 ਮਾਡਲ ਹੈ 1 ਲੱਖ 80000 ਰੁਪਏ ਡਿਮਾਂਡ ਇਹ 13 ਦੇ ਟਾਇਰਾਂ ਚ ਹੈ ਪੰਪ ਵੀਰ ਸਟਰੈਕਟਰ ਦਾ 12 ਇਹ ਪੰਜਾਬ ਨੰਬਰ 99 ਦੀ ਡਿਮਾਂਡ 1 80 ਹੈ ਜੀ ਬੈਕ ਸਾਈਡ ਦੇ ਟਾਇਰ ਬੀਕੇਟੀ ਕੰਪਨੀ ਦੇ ਉਸਦੇ ਨਾਲ ਲੱਗੇ ਫਾਰਮ 60 2002 ਮਾਡਲ ਦਾ 2.60 ਲੱਖ ਰੁਪਏ ਦੀ డిਮਾਂਡ ਪੰਜਾਬ ਨੰਬਰ ਹੈ ਜੀ ਪੀਵੀ 25 17 ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਰੰਗ ਰੋਗ ਤੁਸੀਂ ਵੀਡੀਓ ਚ ਦੇਖ ਹੀ ਸਕਦੇ ਹੋ ਮਾਡਲ 2002 260 ਡਿਮਾਂਡ ਉਸਦੇ ਨਾਲ ਲੱਗੇ ਸਵਰਾਜ 855 2001 ਮਾਡਲ ਹੈ 2.65 ਲੱਖ ਰੁਪਏ ਦੀ ਡਿਮਾਂਡ ਬੈਕ ਸਾਈਡ ਦੇ ਟੈਰਨ 55 ਤੋਂ 70 ਦਾ ਪਤਾ ਨਹੀਂ ਕਿ ਕਿਹਜਾ ਹੈ ਇਹ 13 ਦੇ ਟ੍ਰਾਂਜਲ ਇਹ ਜਿਹੜੇ ਉੱਚੇ ਮਾਡਲ ਆਉਂਦੇ ਆ ਉਹ 14 ਆਉਂਦੇ ਆ ਉਸ ਦੇ ਨਾਲ ਆ ਗਈ ਫਾਰਮਸਟ 2008 ਮਾਡਲ 290000 ਰੁਪਿਆ ਡਿਮਾਂਡ ਹੈ 13 ਦੀ ਕੰਡੀਸ਼ਨ ਵੀ ਸਾਫ ਜਿਹਾ ਤੇ ਰੰਗ ਰੋਗਨ ਤੁਸੀਂ ਫੈਕਟਰ ਦਾ ਵੀਡੀਓ ਚ ਦੇਖ ਸਕਦੇ ਹੋ ਉਸ ਦੇ ਨਾਲ ਆ ਗਿਆ 742 2002 ਮਾਡਲ 250000 ਰੁਪਿਆ ਡਿਮਾਂਡ तेरह के टायर चाहिए टायर टायर की कंडीशन भी ठीक ठाक है रंग रोग ट्रैक्टर साफ है अभी तरह देख सकते हो ट्रैक्टर उसके आया छत्तीसौर रंग रोगा दिखाई दे रहा होगा कैमरे जो भी टायर गुडी तेरह के टायर टेर। चा खुश हो टर पर गुड्डी काफी पी है 80 ਮਾਡਲ ਆ 1980 1 ਲੱਖ 20000 ਰੁਪਏ ਮਾਲਕ ਦੀ ਮੰਗ ਨਾਲ ਆ ਗਿਆ 95 ਮਾਡਲ ਜਿਹੜਾ ਸਰੇ ਦਾ ਲੱਗਿਆ 735 ਕੰਪਨੀ ਦੇ ਟਾਇਰ ਆ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ 95 ਮਾਡਲ ਆ 1 ਲੱਖ ਤੇ 55000 ਰੁਪਏ ਡਿਮਾਂਡ ਉਸ ਦੇ ਨਾਲ ਆ ਗਈ 2012 ਮਾਡਲ ਸਵਰਾਜ 855 4,35,000 ਰੁਪਇਆ ਦੀ ਮੰਗ ਆ। 14 ਦੇ ਟਾਇਰਾਂ 'ਚ ਐਮਆਰਐਫ ਦੇ ਟਾਇਰ ਆ। ਪਾਵਰ ਸਟੇਮ ਟਰੈਕਟਰ ਕੀਤਾ ਹੋਈ ਏ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਸਾਫ ਕੰਡੀਸ਼ਨ ਦਾ ਟਰੈਕਟਰ ਏ। ਰੰਗ ਨਾਲ ਆ ਗਿਆ ਮਹਿੰਦਰਾ। ਰੰਗ ਰੋਗੰ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਹੈ। ਮਾਡਲ ਏ ਹੈ ਜੀ। ਇਹ ਮਾਰਖਾ ਨਹੀਂ ਲੱਗਾ ਹੋਇਆ। ਆਕੇ ਰੈਕਟਰ ਮੰਡੀ ਤੇ ਲੱਗੀ ਲੱਗਦਾ ਜੇ ਉਹਦੇ ਨਾਲ ਆ ਗਿਆ ਸਵਰਾਜ 755 10 ਦੀ ਕੰਡੀਸ਼ਨ ਜਿਹੜੀ ਸਾਫ਼ ਹੈ ਜੀ ਇਹਦੀ 2001 ਮਾਡਲ ਦਾ 2 ਲੱਖ ਤੇ 55000 ਰੁਪਏ ਦਾ ਨਮਾਣਾ ਬੈਕ ਸਾਈਡ ਦੇ ਟਾਇਰ ਆਪਾਂ ਜਾ ਕੇ ਪੈਸੇ ਕਹਿ ਸਕਦੇ ਹਾਂ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਉਹਦੇ ਨਾਲ ਆ ਗਿਆ ਸਵਰਾਜ 73599 ਮਾਡਲ 1 ਲੱਖ 90000 ਰੁਪਿਆ ਡਿਮਾਂਡ ਹੈ 12 ਦੇ ਟਾਇਰਾਂ ਚ ਜੇ ਕੇ ਦੇ ਟਾਇਰ ਬਿਲਕੁਲ ਨਵੇਂ ਟਾਇਰ ਉਹਦੇ ਨਾਲ ਆ ਗਿਆ 98 11 ਐਚ ਐਮ ਪੀ ਵਾਲਾ ਦਾ ਸਾਫ ਟਾਇਰਾਂ ਚ ਇਹ ਵੀ ਟਰੈਕਟਰ 16 ਦੇ ਟਾਇਰ ਤੋਂ ਵੀ ਕੇ 3 ਦੇ ਟਾਇਰ ਸਚਾਰ ਮੰਮੀ ਮਾਤਾ ਦਾ 2 ਲੱਖ ਤੇ 20000 ਰੁਪਏ ਧੰਨਵਾਦ ਉਸਦੇ ਨਾਲ ਆ ਗਿਆ ਜੀ ਰਾਜਾ 855 ਫਸਟ ਓਨਰ ਦੇ ਨਾਲ ਹੈ 2008 ਮਾਡਲ ਦਾ 345000 ਰੁਪਿਆ ਦੀ ਮੰਗ ਹੈ ক্লোਜ਼ ਕਰ ਦੇਈਏ ਨਾਲ ਹੀ ਟਾਇਰਾਂ ਦੀ ਕਨੈਕਸਿਟੀ ਠੀਕ ਠਾਕ ਪਈ ਹੈ ਬੈਕ ਸਾਈਡ ਦੇ ਟਾਇਰ 45 50% ਕਹਿ ਸਕਦੇ ਗੁਡিয়ার ਦੇ ਟਾਇਰ ਆ 14 ਦੇ ਟਾਇਰਾਂ ਦੇ ਰੰਗ ਰੋਗੰ ਦਾ ਵੀ ਟ੍ਰੈਕ ਸਾਫ ਹੈ ਹੋਰ ਵੀ ਨਾਲਾ ਗਈ ਟੂ ਰੀਅਰ 10 ਮਾਡਲ 290000 ਰੁਪਇਆ ਮੰਗ ਰਹੇ ਟਰੈਲਰ ਬਿਲਕੁਲ ਨਵਾਂ ਹੈ ਇਹ ਤੇ ਬੈਕ ਸਾਈਡ ਦੇ ਟਾਇਰ ਨਵਾਂ ਕਰਦੇ ਆ ਤੇ 13 ਦੇ ਟਾਇਰਾਂ 'ਚ ਟਰੈਕਟਰ ਹੈ ਇਹ ਉਹ ਜਿਹਨਾਂ ਲਾਗੇ ਨਾਟਕ ਆ ਰੰਗ ਰੋਗ ਦਾ ਟਰੈਕਟਰ ਸਾਫ ਬੈਕ ਸਾਈਡ ਦੇ ਟਾਇਰ 16 ਦੇ ਕੋਲੋ ਕੰਪਨੀ ਦੀ ਗੱਡੀ ਆਪਾਂ ਬਿਨੈਕ ਪਾਸੇ ਗੈਸੜ ਗੈਸਟਰੂ ਮੇਰੇ ਮਾਡਲ ਆ 2,75,000 ਰੁਪਏ ਵਾਲਾ ਕੰਨੀ ਮੰਗਣਾ ਤੁਹਾਡਾ ਆਪਣੀ ਬੈਟਰੀ ਜਿਹੜਾ ਪਿੰਡ ਆ ਵਜਦੇ ਡਾਲਾ ਕਿਹੜਾ ਜੀ ਡਾਲਾ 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 ਜੀ ਜਿਹੜਾ ਮੁੱਕ ਗਈ ਤੇ ਇਹ ਪੰਜਾਬ ਨੰਬਰ ਡਾਇਰੈਕਟਰ ਤੇ ਆਪਣਾ ਮੋਬਾਈਲ ਨੰਬਰ ਦੱਸਿਓ ਬਾਈ ਬਾਈ ਹਲੇ ਆਇਆ ਨਹੀਂ ਉਹ ਬੈਠਾ ਅੱਛਾ ਅੱਛਾ ਉਧਰ ਬੈਠਿਆ ਬਾਈ ਚਲੋ ਕੋਲ ਉਧਰ ਬੈਠਿਆ ਸਾਰੇ ਆ ਬੈਠਾ ਜੇ ਨਾਲ ਆ ਗਿਆ ਸਰਾਹ ਸਾਹ ਚੰਗੀ 93 ਮਾਡਲ 1 ਲੱਖ 27000 ਰੁਪਿਆ ਮੰਗ ਰਿਹਾ ਹੈ ਭਾਈ ਦਾ ਨੰਬਰ ਨਹੀਂ ਯਾਦ ਚਲੋ ਜੀ ਉਹਦੇ ਨਾਲ ਸਾਡੇ ਕੋਲ ਟਰੈਕਟਰ ਦਿਖਾਉਣੇ ਜੁੜੇ ਰਹੇ ਜਿਹਦੇ ਨਾਲ ਆ ਗਈ 5911 ਰੰਗ ਰੋਗ ਦਾ ਟਰੈਕਟਰ ਪੂਰਾ ਹੀ ਸਾਫ ਆ ਮਾਡਲ 2016 6 ਲੱਖ 35000 ਰੁਪਿਆ ਡਿਮਾਂਡ ਆ ਬਿਲਕੁਲ ਸਾਫ ਆ ਇਹ ਚੇਰੀ ਬਾਈ ਨਾਲ ਪੂਰਾ ਜਿਗਾਰਡ ਕੀਤਾ ਹੋਇਆ ਮਿੱਟੀ ਨਾਲ ਗਲੇਣਾ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ 16 ਦੇ ਟਾਇਰਾਂ ਚਾ ਕੋਲੋ ਕੰਪਨੀ ਦੇ ਨਾਲ ਦੇ ਹੀ ਇਹ ਟਾਇਰ ਹਾਂ ਫਸਟ ਤੋਂ ਨੰਬਰ ਇਹ ਨਾ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਪਾਵਰ ਸਟੀਅਰ ਨਾਲ ਤੁਸੀਂ ਦੇਖ ਸਕਦੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ 888 40785 98 888 888 40785 40785 ਕੀ ਨਾਮ ਆ ਬਾਈ ਦਾ ਜੀ ਲਖਵੀਰ ਸਿੰਘ ਬਾਈ ਦਾ ਨਾਮ ਆ ਤੇ ਪਿੰਡ ਕਿਹੜਾ ਬਾਈ ਦਾ ਜੀ ਮਾੜੀ ਉਸ ਬਾਈ ਜਿਲ੍ਹਾ ਮੋਗੇ ਇਹ ਨੰਬਰ ਕਿੱਥੋਂ ਦਾ ਈ ਹੈ ਇਹ ਮੋਗੇ ਦਾ ਈ ਹੈ ਪੀ ਵੀ 29 ਆ ਠੀਕ ਹੈ ਉਸ ਦੇ ਨਾਲ ਆ ਗਿਆ ਸਵਰਾਜ 855 ਟਰੈਕਟਰ ਇਹ ਵੀ ਰੰਗ ਰੋਪਣ ਦਾ ਪੂਰਾ ਹੀ ਸਾਫ਼ ਆ ਤੁਸੀਂ ਬਾਕੀ ਵੀਡੀਓ ਚ ਵੀ ਦੇਖ ਸਕਦੇ ਹੋ 14 ਦੀ ਗੱਲ ਕਰੀਏ ਟਾਇਰ ਵੀ ਬਿਲਕੁਲ ਸਾਫ ਆ ਜੀ 14 ਦੇ ਟਾਇਰਾਂ ਚ ਐਮ ਆਰਸ ਦੇ ਟਾਇਰ ਕਿਤੋਂ ਵੀ ਲੀਕ ਵਗੈਰਾ ਨਹੀਂ ਸਾਫ ਪਿਆ ਟਰੈਕਟਰ 2008 ਮਾਡਲ ਆ 3 ਲੱਖ 55000 ਰੁਪਏ ਡਿਮਾਂਡ ਆ ਪੰਜਾਬ ਨੰਬਰ ਆ ਪੀ ਵੀ 47 ਤੇ ਮਾਲਕ ਇਹਨਾਂ ਦੇ ਕੋਲ ਆ ਜੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਨੰਬਰ ਕਰਦੇ ਹਾਂ ਸ਼ੇਅਰ ਜੀ ਕਿਸੇ ਵੀ ਭਾਈ ਨੂੰ ਟਰੈਕਟਰ ਜੀ ਲੋਡ 855 2008 ਮਾਡਲ ਦੇ ਭਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਸਤਿ ਸ਼੍ਰੀ ਅਕਾਲ ਭਾਈ ਜੀ ਕੀ ਨਾਮ ਆ ਬਾਈ ਜੀ ਗਰਸ਼ੇਵਤ ਸਿੰਘ ਬਾਈ ਦਾ ਨਾਮ ਆ ਜੀ ਪਿੰਡ ਕਿਹੜਾ ਹੀ ਮਿੱਟੂਵਾਲ ਬੱਦੂਵਾਲ ਬੱਡੂਵਾਲ ਬੱਡੂਵਾਲ ਜ਼ਿਲ੍ਹਾ ਮੋਗਾ ਹੀ ਆ ਜ਼ਿਲ੍ਹਾ ਮੋਗਾ ਹੀ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ 987654292 ਲੋ ਜੀ ਕਿਸੇ ਵੀ ਬਾਈ ਨੇ 855 ਦਾ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਸੋ ਜੁੜੇ ਰਹੋ ਵੀਡੀਓ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ ਉਸ ਦੇ ਨਾਲ ਆ ਗਏ ਮਿੰਦਰਾ ਦੋ ਟ੍ਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਆਪਾਂ ਫਾਰਮ ਟਰੈਕ ਇਹ 60 60 ਹੈ ਹੂੰ ਮੈਂ ਕੋਈ ਚਾਵਾ ਨਹੀਂ ਲਗਾਉਂਗਾ ਉਸ ਦੇ ਰੰਗ ਰੋਗਨ ਤੁਸੀਂ ਦੇਖ ਸਕਦੇ ਆ ਤੇ ਟਾਇਰ ਜਿਹੜੇ ਬਿਲਕੁਲ ਇਸ ਦੇ ਨਵੇਂ ਹੈ 12 ਮਾਡਲ ਆ 3 ਲੱਖ 75000 ਰੁਪਇਆ ਡਿਮਾਂਡ ਹੈ ਮਾਲਾਂ ਉਸ ਦੇ ਨਾਲ ਆ ਗਏ 60 ਫਾਰਮ 2007 ਮਾਡਲ ਆ 280000 ਰੁਪਏ ਡਿਮਾਂਡ ਇਹ ਵੀ ਟਰੈਕਟਰ ਬਿਲਕੁਲ ਨਵੇਂ ਟਾਇਰਾਂ ਚ ਐਮ ਆਰ ਦੀ ਟਾਇਰ ਹੈ ਰੰਗ ਰੋਗਨ ਦਾ ਬਿਲਕੁਲ ਸਾਫ ਹੈ ਉਹ ਬਾਈ ਕਿਹੜਾ ਕੱਢਿਆ ਜੇ ਨਾਲ ਆ ਗਿਆ 2511 88 ਮਾਡਲ 1 ਲੱਖ ਤੇ 2000 ਰੁਪਏ ਡਿਮਾਂਡ ਹੈ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਟਾਇਰ ਆ ਜੋ ਇਸੇ ਥੋੜੇ ਖਸ ਹੋਏ ਪਏ ਪਰ ਗੁੱਡੀ ਦੀ ਕੰਡੀਸ਼ਨ ਜਿਹੜੀ ਸਾਫ ਦਿੱਤਾ ਜੇ ਆਪਾਂ ਲੈ ਸਕਦੇ ਹਾਂ ਹਾਸੀ ਮਾਰੋ ਜੀ ਨਾ ਏਕ ਦੋ ਵਲ ਉਸ ਦੇ ਨਾਲ ਆ ਗਿਆ ਫਾਰਮ ਸੱਟ ਬਿਲਕੁਲ ਸਾਫ ਸਾਰਿਆਂ ਦੇ ਵਿੱਚ ਮਰਟ ਦੇ ਸਰਵਾਂ ਦੀ ਵੀ ਪਾਲੇ ਮੋਬਾਈਲ ਨੰਬਰ ਵੀ ਬੋਲ ਦੋ ਕਿਹੜਾ ਉਹ ਦੋ ਟਰੈਕਟਰ ਜਿਹੜੇ ਆਪਾਂ ਹਾਂ ਲਾਗਾ ਵਾ ਇੱਕ ਮਿੰਟ ਉਹ ਭਾਈ ਵੀ ਆ ਗਿਆ ਭਾਈ ਕੋਈ ਗੰਨ ਇੰਨਾ ਚ ਤਾਂ ਕੋਈ ਨਹੀਂ ਤੁਹਾਡੇ ਹੀ ਠੀਕ ਹੈ ਫਾਰਮ 60 ਪੰਜਾਬ ਨੰਬਰ ਹੈ ਵੀ ਟਰੈਕਟਰ 2008 ਮਾਡਲ 2 ਲੱਖ 39000 ਰੁਪਏ ਮਾਲਕਾਂ ਦੀ ਮੰਗ ਹੈ ਟਾਇਰ ਜਿਹੜੇ ਇਹਨਾਂ ਦੇ ਇਸ ਤੇ ਬਿਲਕੁਲ ਸਾਫ਼ ਹੈ ਟਰੈਕਟਰ ਦਾ ਰੰਗ ਰੋਗ ਨਹੀਂ ਕੋਈ ਚਟਕਲ ਉਹਦੇ ਨਾਲ ਅੱਗੇ ਪਿਆ ਲਾਡੀ ਟਰਬੋ 2014 ਮਾਡਲ 5 ਲੱਖ 90000 ਰੁਪਏ ਦੀ ਮੰਗ ਰੰਗ ਰੋਗ ਉਹਨਾਂ ਵੀ ਟਰੈਕਟਰ ਸਾਫ਼